ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਜੋ ਵਿਸ਼ਾ ਹੈ, ਕੁੰਡਲਿਨੀ ਨੂੰ ਵਿਗਿਆਨਿਕ ਤੌਰ ਤੇ ਕਿਵੇਂ ਦੇਖਿਆ ਜਾਂਦਾ ਹੈ ਜਾਂ ਕੁੰਡਲਿਨੀ ਨੂੰ ਵਿਗਿਆਨ ਕਿਵੇਂ ਸਮਝਦਾ ਹੈ, ਕਿਵੇਂ ਜਾਣਦਾ ਹੈ। ਸੋ ਦੋਸਤੋ, ਕੁੰਡਲਿਨੀ ਹੈ ਇੱਕ ਅਧਿਆਤਮਿਕ ਜੋ ਪ੍ਰਕਿਰਿਆ, ਅਧਿਆਤਮਿਕ ਤੌਰ ਤੇ ਇੱਕ ਪ੍ਰਕਿਰਿਆ ਹੈ ਸਾਡੀ ਊਰਜਾ ਨੂੰ ਸੰਗਠਿਤ ਕਰਨ ਦੀ, ਇਸ ਨੂੰ ਉਤਾਂਹ ਉਠਾਉਣ ਦੀ। ਅਧਿਆਤਮਿਕਤਾ ਦੇ ਵਿੱਚ ਧਿਆਨ ਦੇ ਰਾਹੀਂ ਅਸੀਂ ਕੁੰਡਲਿਨੀ ਨੂੰ ਐਕਟਿਵ ਕਰਦੇ ਹਾਂ। ਕੁੰਡਲਿਨੀ ਕੀ ਆ? ਸੱਤ ਚੱਕਰਾਂ ਦਾ ਇੱਕ ਸੰਗ੍ਰਹਿ ਆ, ਜਿਹਦੇ ਵਿੱਚ ਛੇ ਬੇਸਿਕ ਚੱਕਰ ਨੇ ਤੇ ਇੱਕ ਮੁੱਖ ਚੱਕਰ ਆ, ਜਿਸ ਨੂੰ ਅਸੀਂ ਸਹਸਤਰਾ ਚੱਕਰ ਬੋਲਦੇ ਹਾਂ, ਜਿਸ ਨੂੰ ਅਸੀਂ ਕਰਾਊਨ ਚੱਕਰ ਬੋਲਦੇ ਹਾਂ। ਪਰ ਅੱਜ ਆਪਾਂ ਜੋ ਜਿਸ ਵਿਸ਼ੇ ਦੇ ਨਾਲ ਸੰਬੰਧਿਤ ਆਪਾਂ ਵਿਚਾਰ ਕਰ ਰਹੇ ਹਾਂ, ਵਿਗਿਆਨ ਦੇ ਨਾਲ, ਵਿਗਿਆਨ ਦਾ ਕੀ ਨਜ਼ਰੀਆ ਕੁੰਡਲਿਨੀ ਦੇ ਨਾਲ ਰਿਲੇਟਡ। ਸੋ ਵਿਗਿਆਨ ਨੇ ਜੋ ਹੁਣ ਤੱਕ ਖੋਜਾਂ ਕੀਤੀਆਂ ਹਨ, ਖੋਜਾਂ ਇਹ ਹਨ ਕਿ ਵਿਗਿਆਨ ਨੇ ਖੋਜ ਕੀਤੀ ਜੋ ਸਾਡੀ ਸੁਖਮਨਾ ਨਾੜੀ ਹੈ, ਉਸ ਦੇ ਵਿੱਚ ਬਿਜਲੀ ਪ੍ਰਵਾਹਿਤ ਕਰਦੀ ਹੈ। ਸਾਡੇ ਬ੍ਰੇਨ ਦੇ ਵਿੱਚ, ਸਾਡੇ ਮਾਈਂਡ ਦੇ ਵਿੱਚ ਇੰਨਾ ਕੁ ਐਨਰਜੀ ਹੁੰਦੀ ਹੈ, ਇੰਨੀ ਕੁ ਜ਼ਿਆਦਾ ਬਿਜਲੀ ਹੁੰਦੀ ਹੈ ਕਿ ਉਹ ਇੱਕ ਬਲਬ ਨੂੰ ਜਗਾ ਸਕਦਾ ਹੈ। ਇਹ ਵਿਗਿਆਨ ਕਹਿੰਦੇ ਹੈ, ਵਿਗਿਆਨ ਕਹਿੰਦਾ ਹੈ ਇਸ ਵਿਸ਼ੇ ਦੇ ਨਾਲ ਸੰਬੰਧਿਤ ਗੱਲ। ਤੋ ਜੋ ਕੁੰਡਲਿਨੀ ਦੇ ਨਾਲ ਸੰਬੰਧਿਤ ਕਿਤਾਬ ਗ੍ਰੰਥ ਹਨ, ਉਹਨਾਂ ਵਿੱਚ ਵੀ ਇਹੀ ਕਿਹਾ ਕਿ ਸਾਡੇ ਸਰੀਰ ਦੇ ਵਿੱਚ ਵਿਦਿਤ, ਜਿਸ ਨੂੰ ਬਿਜਲੀ ਕਹਿੰਦੇ, ਬਿਜਲੀ ਊਰਜਾ ਪ੍ਰਵਾਹਿਤ ਹੁੰਦੀ ਹੈ, ਜਿਸ ਨੂੰ ਅਸੀਂ ਧਿਆਨ ਦੇ ਰਾਹੀਂ ਉਸ ਊਰਜਾ ਨੂੰ ਉਤਾਂਹ ਉਠਾਉਂਦੇ ਹਾਂ ਤੇ ਉਸ ਦੇ ਰਾਹੀਂ ਸਾਨੂੰ ਗਿਆਨ ਪ੍ਰਾਪਤ ਹੁੰਦਾ ਹੈ, ਬ੍ਰਹਮ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ ਕਿ ਮਨੁੱਖ ਆਪਣੇ ਜੀਵਨ ਪੱਧਰ ਨੂੰ ਉੱਚਾ ਚੱਕਦਾ ਹੈ। ਜੋ ਜਿਹੜੇ ਸੱਤ ਚੱਕਰ ਹਨ, ਇਹ ਸਾਡੇ ਸਰੀਰ ਦੀਆਂ ਗ੍ਰੰਥੀਆਂ ਹਨ, ਜਿਸ ਦੇ ਰਾਹੀਂ ਸਾਡੇ ਸਰੀਰ ਦੇ ਵਿੱਚ ਦੁੱਖ, ਹਾਸੇ, ਤਕਲੀਫ, ਨਕਾਰਾਤਮਕ, ਸਕਾਰਾਤਮਕ ਬਿਮਾਰੀਆਂ, ਯਾਨੀ ਕਿ ਹਰ ਤਰ੍ਹਾਂ ਦੇ ਸਿਸਟਮ ਨੂੰ ਇਹ ਚੱਕਰ ਕੰਟਰੋਲ ਕਰਦੇ ਹਨ। ਇਹੀ ਚੱਕਰ ਸਾਡੇ ਸਰੀਰ ਵਿੱਚ ਜੇਕਰ ਬੈਲੈਂਸ ਹੋਣ ਤਾਂ ਅਸੀਂ ਬਹੁਤ ਖੁਸ਼ਨੁਮਾ ਜ਼ਿੰਦਗੀ ਜਿਉਂਦੇ, ਬਹੁਤ ਹਾਸੇ ਜ਼ਿੰਦਗੀ ਜਿਉਂਦੇ ਹਾਂ। ਸੋ ਇਹ ਇਹੀ ਇਹਨਾਂ ਚੱਕਰਾਂ ਨੂੰ ਹੀ ਗ੍ਰੰਥੀਆਂ ਕਿਹਾ ਜਾਂਦਾ ਹੈ। ਜੜ ਚੱਕਰ ਨੂੰ ਸੈਕਸ਼ੂਅਲ ਗ੍ਰੰਥੀ ਕਿਹਾ ਜਾਂਦਾ ਹੈ। ਸੋ ਇਹ ਜੋ ਗ੍ਰੰਥੀਆਂ ਹਨ, ਇਹ ਸਾਡੇ ਸਰੀਰ ਦੇ ਵਿੱਚ ਸਾਡੇ ਹਾਰਮੋਨਸ ਨੂੰ ਮੈਨੇਜ ਕਰਦੀਆਂ ਹਨ। ਉਹੀ ਚੱਕਰ, ਉਹੀ ਜੋ ਗੱਲ ਹੈ ਅਧਿਆਤਮਿਕਤਾ ਦੇ ਵਿੱਚ ਸਾਡੇ ਕੁੰਡਲਿਨੀ ਜੋ ਗ੍ਰੰਥ ਹੈ ਕੁੰਡਲਿਨੀ ਦੇ ਨਾਲ ਸੰਬੰਧਿਤ। ਸੋ ਵੇਦ ਵਿਆਸ ਜੀ ਦਾ ਜੋ ਗ੍ਰੰਥ ਹੈ, ਉਸ ਦੇ ਵਿੱਚ ਜੋ ਕੁੰਡਲਿਨੀ ਦੇ ਨਾਲ ਸੰਬੰਧਿਤ ਵੇਦ ਵਿਆਸ ਜੀ ਕਹਿੰਦੇ ਹਨ ਕਿ ਕੁੰਡਲਿਨੀ ਇੱਕ ਊਰਜਾ ਹੈ ਜੋ ਕਿ ਬ੍ਰਹਮ ਦੇ ਨਾਲ ਜੋੜਦੀ ਹੈ। ਇਸ ਦੇ ਰਾਹੀਂ ਸਾਡੇ ਭਾਵਨਾਵਾਂ, ਸਾਡੇ ਦੁੱਖ ਤਕਲੀਫਾਂ, ਸਾਡੀ ਤਰੱਕੀ, ਫੇਲੀਅਰ ਜੁੜਿਆ ਹੁੰਦਾ ਹੈ। ਇਹ ਸੱਤ ਚੱਕਰਾਂ ਨੂੰ ਵਿਗਿਆਨ ਮੰਨਦਾ ਹੈ ਸੱਤ ਗ੍ਰੰਥੀਆਂ ਦੇ ਰੂਪ ਵਿੱਚ। ਸੋ ਇਹੀ ਗ੍ਰੰਥੀ ਇਹ ਸਾਡੀ ਬਾਡੀ ਵਿੱਚ ਜੇਕਰ ਇਕੋ ਐਕੂਪ੍ਰੈਸ਼ਰ ਦੀ ਗੱਲ ਕਰੀਏ ਤਾਂ ਇੱਕ ਸੌ ਚੌਦਾਂ ਚੱਕਰਾਂ ਦਾ ਵਰਣਨ ਆਉਂਦਾ। ਸਾਡੀ ਬਾਡੀ ਦੇ ਅਲੱਗ-ਅਲੱਗ ਪਾਰਟਸ ਦੇ ਉੱਤੇ ਇੱਕ ਸੌ ਚੌਦਾਂ ਚੱਕਰ ਹਨ। ਉਹ ਉਸ 'ਤੇ ਜੇਕਰ ਆਪਾਂ ਉਹਦੇ ਐਕੂਪ੍ਰੈਸ਼ਰ ਕਰਾਂਗੇ, ਉੱਤੇ ਦਬਾਅ ਦੇਵਾਂਗੇ ਤਾਂ ਉਸ ਤਰੀਕੇ ਨਾਲ ਉਸ ਪੁਆਇੰਟ ਦੇ ਨਾਲ ਜੁੜਿਆ ਹੋਇਆ ਅੰਗ ਜਾਂ ਬਿਮਾਰੀ ਠੀਕ ਹੋ ਜਾਂਦੀ ਹੈ ਸਾਡੇ ਸਰੀਰ ਦੇ ਵਿੱਚ। ਇਹ ਵਿਗਿਆਨ ਹੈ, ਮੈਡੀਕਲ ਸਾਇੰਸ ਵੀ ਇਸ ਨੂੰ ਮੰਨਦੀ ਹੈ। ਸੋ ਇਹ ਕੋਈ ਅਤਕਥਨੀ ਨਹੀਂ, ਝੂਠ ਨਹੀਂ, ਕੁੰਡਲਿਨੀ ਐਨਰਜੀ ਇਹ ਝੂਠ ਨਹੀਂ ਹੈ। ਬਸ ਇੱਥੇ ਇਹ ਹੈ ਕਿ ਉਹ ਮੈਡੀਕਲ ਸਾਇੰਸ ਦੇ ਵਿੱਚ ਉਹਨਾਂ 'ਚ ਉਹਨਾਂ ਪੁਆਇੰਟਸ ਨੂੰ ਉਹਨਾਂ ਨੇ ਲੱਭਿਆ ਹੈ ਫਿਜ਼ੀਕਲੀ ਤੌਰ ਤੇ, ਪਰ ਕੁੰਡਲਿਨੀ ਦੇ ਵਿੱਚ ਅਧਿਆਤਮਿਕ ਤੌਰ ਤੇ ਉਹ ਪੁਆਇੰਟ ਦਰਜ ਹਨ। ਉਹ ਅਧਿਆਤਮਿਕ ਤੌਰ ਤੇ ਉਹਨਾਂ ਉੱਤੇ ਧਿਆਨ ਦੇਣਾ ਹੁੰਦਾ ਹੈ। ਧਿਆਨ ਦੇ ਰਾਹੀਂ ਉੱਤੇ ਬਲੱਡ ਦਾ ਸਰਕੂਲਰ ਜਦੋਂ ਵੱਧਦਾ ਹੈ ਤੇ ਅਸੀਂ ਆਟੋਮੈਟਿਕਲੀ ਉਸ ਪੁਆਇੰਟ ਦੇ ਨਾਲ ਸੰਬੰਧਿਤ, ਉਸ ਹਾਰਮੋਨਸ ਦੇ ਨਾਲ ਸੰਬੰਧਿਤ, ਉਸ ਗ੍ਰੰਥੀ ਦੇ ਨਾਲ ਸੰਬੰਧਿਤ ਬਿਮਾਰੀ ਤੋਂ ਜਿਹੜੇ ਪੀੜਤ ਹੁੰਦੇ ਆ, ਉਹ ਬਿਮਾਰੀ ਤੋਂ ਅਸੀਂ ਠੀਕ ਹੋਣੇ ਸ਼ੁਰੂ ਹੋ ਜਾਂਦੇ ਹਾਂ। ਸੋ ਇੱਥੇ ਵਿਗਿਆਨ ਧਰਮ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਹਨ ਜਿਹੜੀਆਂ ਕਈ ਲੋਕ ਉਸ ਨੂੰ ਤਰਕਵਾਦੀ ਜਿਹੜੇ ਲੋਕ ਫਿਰ ਮੰਨਣ ਲਈ ਤਿਆਰ ਨਹੀਂ, ਕਿਉਂਕਿ ਉਹਨਾਂ ਦੀ ਆਪਣੀ ਈਗੋ ਸ਼ਾਂਤ ਨਹੀਂ ਹੁੰਦੀ, ਉਹਨਾਂ ਦੀ ਈਗੋ ਹਰਟ ਹੁੰਦੀ ਹੈ। ਜਿਹੜੇ ਤਰਕਵਾਦੀ ਲੋਕ ਹਨ, ਜਿਹਨਾਂ ਨੇ ਵਿਗਿਆਨ ਨੂੰ ਵੀ ਨਹੀਂ ਪੜ੍ਹਿਆ ਤੇ ਧਰਮ ਨੂੰ ਵੀ ਨਹੀਂ ਪੜ੍ਹਿਆ, ਉਹਨਾਂ ਦੀ ਈਗੋ ਹਰਟ ਹੁੰਦੀ ਹੈ ਵੀ ਇਹ ਹੋ ਹੀ ਨਹੀਂ ਸਕਦਾ ਕਿ ਕਿਵੇਂ ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਹ ਚੀਜ਼ ਲਿਖੀ ਆ। ਸੋ ਪੁਰਾਤਨ ਸਮਿਆਂ ਦੇ ਵਿੱਚ ਕੋਈ ਤਾਂ ਵਿਧੀਆਂ ਸਨ ਜੋ ਲੋਕਾਂ ਦਾ ਇਲਾਜ ਹੁੰਦਾ ਸੀ, ਬਿਮਾਰੀਆਂ ਦਾ ਇਲਾਜ ਹੁੰਦਾ, ਚਿੰਤਾਵਾਂ ਦਾ ਇਲਾਜ ਹੁੰਦਾ ਸੀ, ਹੋਰ ਕਈ ਤਰ੍ਹਾਂ ਦੇ ਇਲਾਜ ਹੁੰਦੇ ਸਨ। ਕੋਈ ਤਾਂ ਉਦੋਂ ਖੋਜਾਂ ਹੋਈਆਂ ਸਨ, ਸਾਡੇ ਰਿਸ਼ੀ ਮੁਨੀ ਕੋਈ ਕਿਸੇ ਤਰੀਕੇ ਨਾਲ ਤਾਂ ਉਹ ਬਿਮਾਰੀਆਂ ਨੂੰ ਠੀਕ ਕਰਦੇ ਸਨ। ਐਵੇਂ ਤਾਂ ਵੇਦ ਵਿਆਸ ਜੀ ਨੇ ਗ੍ਰੰਥ ਦੇ ਵਿੱਚ ਲਿਖ ਦਿੱਤਾ, ਐਵੇਂ ਤਾਂ ਪਤੰਜਲੀ ਨੇ ਲਿਖ ਦਿੱਤਾ। ਸੋ ਬਹੁਤ ਸਾਰੇ ਗ੍ਰੰਥ ਹਨ ਅਧਿਆਤਮਿਕਤਾ ਦੇ ਨਾਲ ਜੁੜੇ ਹੋਏ। ਇਕੱਲੇ ਸਨਾਤਨ ਦੀ ਗੱਲ ਨਹੀਂ ਆਪਾਂ ਕਰਦੇ, ਹੋਰ ਵੀ ਕਿਸੇ ਹੋਰ ਧਰਮ ਦੀ ਵੀ ਗੱਲ ਕਰੀਏ ਤਾਂ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੇ ਗ੍ਰੰਥੀਆਂ ਦੇ ਜ਼ਿਕਰ ਆਉਂਦੇ ਹਨ, ਉਸ ਤਰ੍ਹਾਂ ਦੀਆਂ ਊਰਜਾਵਾਂ ਦੇ ਜ਼ਿਕਰ ਆਉਂਦੇ ਹਨ। ਸੋ ਜਿਹੜੀ ਗੱਲ ਨੂੰ ਵਿਗਿਆਨ ਕਹਿੰਦਾ ਹੈ ਕਿ ਜਿਸ ਗੱਲ ਨੂੰ ਅਸੀਂ ਮਨ ਦੇ ਵਿੱਚ ਵਸਾ ਲੈਂਦੇ ਹਾਂ, ਵਾਰ-ਵਾਰ ਉਸ ਉੱਤੇ ਵਿਚਾਰ ਕਰਦੇ ਤਾਂ ਉਹ ਗੱਲ ਹਕੀਕਤ ਬਣ ਜਾਂਦੀ ਹੈ। ਵਿਗਿਆਨ ਕਹਿੰਦਾ, ਮਨੋਵਿਗਿਆਨ ਕਹਿੰਦਾ ਹੈਗਾ। ਸੋ ਅਧਿਆਤਮਿਕਤਾ ਵਿੱਚ ਵੀ ਇਹੀ ਗੱਲ ਕੀਤੀ, ਜਿਹੜੀ ਚੀਜ਼ ਨੂੰ ਅਸੀਂ ਵਾਰ-ਵਾਰ ਅਰਦਾਸ ਦੇ ਰੂਪ ਵਿੱਚ ਕਰਦੇ ਹਾਂ, ਪ੍ਰਾਰਥਨਾ ਦੇ ਰੂਪ ਵਿੱਚ ਕਰਦੇ ਹਾਂ, ਉਹ ਗੱਲ ਪੂਰੀ ਹੋ ਜਾਂਦੀ ਆ। ਇਸ ਵਿੱਚ ਕੋਈ ਅਤਕਥਨੀ ਨਹੀਂ, ਕੋਈ ਝੂਠ ਨਹੀਂ ਹੈ। ਸੋ ਵਿਗਿਆਨ ਨੇ ਜਿਸ ਤਰ੍ਹਾਂ ਕਹਿੰਦੇ ਅਧਿਆਤਮਿਕ ਤੌਰ ਦੇ ਵਿੱਚ ਇਹ ਅਦ੍ਰਿਸ਼ਟ ਚੀਜ਼ਾਂ, ਇਸ ਦਾ ਪ੍ਰਮਾਣ ਨਹੀਂ ਦਿੱਤਾ ਜਾਂਦਾ, ਵਿਗਿਆਨ ਪ੍ਰਮਾਣ ਦਿੰਦਾ ਹੈ। ਸੋ ਇਸ ਵਿੱਚ ਕੁਝ ਗਲਤ ਵੀ ਨਹੀਂ, ਇਸ ਵਿੱਚ ਕੋਈ ਸਾੜਾ ਵੀ ਨਹੀਂ ਹੋ ਸਕਦਾ, ਕਿਉਂਕਿ ਜਿਹੜੀਆਂ ਗੱਲਾਂ ਨੂੰ ਸਾਡੇ ਰਿਸ਼ੀ ਮੁਨੀਆਂ ਨੇ ਅਧਿਆਤਮਿਕ ਤੌਰ ਤੇ ਅੰਤਰ ਆਤਮਾ ਦੇ ਰੂਪ ਵਿੱਚ ਪਹਿਚਾਣਿਆ ਜਾਣਿਆ, ਵਿਗਿਆਨ ਨੇ ਉਸ ਨੂੰ ਫਿਜ਼ੀਕਲੀ ਤੌਰ ਤੇ ਸਾਡੇ ਸਾਹਮਣੇ ਪੇਸ਼ ਕਰ ਦਿੱਤਾ। ਵਿਗਿਆਨ ਤੇ ਧਰਮ ਦੇ ਆਪਸੀ ਸੁਮੇਲ ਆ, ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਅਧਿਆਤਮਿਕ ਤੌਰ ਤੇ, ਸਮਾਜਿਕ ਤੌਰ ਤੇ ਜੇਕਰ ਇਨਸਾਨ ਦੀ ਤਰੱਕੀ ਚਾਹੀਦੀ ਹੈ, ਬੰਦਾ ਆਪਣੇ ਆਪ ਨੂੰ ਜੈਂਟਲਮੈਨ ਤਰ੍ਹਾਂ ਦੀ ਇੱਕ ਜ਼ਿੰਦਗੀ ਜੀਵੇ, ਇੱਕ ਸੁਚੱਜੀ ਜ਼ਿੰਦਗੀ ਜੀਵੇ, ਉਹਦੇ ਲਈ ਧਰਮ ਜ਼ਰੂਰੀ ਆ। ਤੇ ਜੇਕਰ ਟੈਕਨੀਕਲੀ ਅਸੀਂ ਸੋਚੀਏ, ਉੱਚੇ ਚੰਗੇ ਸਮਾਜ ਦੀ ਸਿਰਜਣਾ ਦੀ ਗੱਲ ਕਰੀਏ, ਰੂੜੀਵਾਦੀ ਸੋਚ ਤੋਂ ਬਾਹਰ ਕੱਢਣ ਦੇ ਲਈ ਵਿਗਿਆਨ ਜ਼ਰੂਰੀ ਹੈ। ਸੋ ਇਹ ਦੋਨੇ ਇੱਕੋ ਸਿੱਕੇ ਦੇ ਪਹਿਲੂ ਹਨ। ਐਵੇਂ ਨਾ ਧਰਮ ਨੂੰ ਭੰਡੋ ਤੇ ਨਾ ਵਿਗਿਆਨ ਨੂੰ ਭੰਡੋ। ਵਿਗਿਆਨ ਬਹੁਤ ਹੀ ਡੂੰਘੀਆਂ ਗੱਲਾਂ ਦਾ ਪ੍ਰਗਟਾਵਾ ਕਰਦਾ ਹੈ ਤੇ ਧਰਮ ਨੇ ਬਹੁਤ ਸਾਰੀ ਡੂੰਘੀਆਂ ਗੱਲਾਂ ਨੂੰ ਅੰਦਰ ਸਮੋ ਕੇ ਰੱਖਿਆ ਹੋਇਆ ਹੈ, ਤੇ ਇਹ ਚੀਜ਼ਾਂ ਨੂੰ ਸਮਝਣ ਦੇ ਲਈ, ਜਾਣਨ ਦੇ ਲਈ ਦੋਨੇ ਤਰ੍ਹਾਂ ਪੱਖ ਜਾਣਨੇ ਜ਼ਰੂਰੀ ਹਨ। ਐਵੇਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਵਿਸ਼ਵਾਸ ਨਾ ਕਰ ਲਿਆ ਕਰੋ। ਜੇਕਰ ਪ੍ਰਮਾਤਮਾ ਦੇ ਵਿਸ਼ੇ ਤੇ ਆਪਾਂ ਗੱਲ ਕਰੀਏ ਤਾਂ ਮੈਂ ਨਹੀਂ ਮੈਂ ਕਹਾਂਗਾ ਮੈਂ ਪ੍ਰਮਾਤਮਾ ਹੈ, ਪਰ ਮੈਂ ਇਹ ਨਾਲ ਇਹ ਵੀ ਗੱਲ ਕਹਿੰਦਾ ਹਾਂ, ਤੁਸੀਂ ਨਹੀਂ ਮੰਨਣਾ ਪ੍ਰਮਾਤਮਾ ਹੈ, ਪਹਿਲਾਂ ਖੋਜ ਕਰਨੀ ਹੈ। ਮੇਰੀ ਕਹੀ ਹੋਈ ਗੱਲ ਦੇ ਉੱਤੇ ਤੁਸੀਂ ਭਰੋਸਾ ਨਹੀਂ ਕਰਨਾ। ਮੈਂ ਉਸ ਊਰਜਾ ਨੂੰ, ਉਸ ਸ਼ਕਤੀ ਨੂੰ ਕਿਵੇਂ ਸਮਝੋ, ਉਹ ਮੇਰਾ ਐਕਸਪੀਰੀਅੰਸ ਹੈ, ਮੇਰਾ ਨਿੱਜੀ ਤਜਰਬਾ ਹੈ ਉਹ।
ਤੇ ਤੁਸੀਂ ਉਸ ਚੀਜ਼ ਨੂੰ ਕਿਵੇਂ ਸਮਝੋ, ਉਸ ਊਰਜਾ ਨੂੰ ਕਿਵੇਂ ਜਾਣਨਾ, ਉਹ ਤੁਹਾਡਾ ਐਕਸਪੀਰੀਅੰਸ ਹੋਵੇ। ਇਹ ਸਾਰੀ ਐਨਰਜੀ ਹੈ। ਪੂਰੇ ਬ੍ਰਹਿਮੰਡ ਦੇ ਵਿੱਚ ਇੱਕੋ ਹੀ ਐਨਰਜੀ ਵਰਕ ਕਰਦੀ ਹੈ। ਜੋ ਸਾਡੇ ਮਨ ਦੇ ਅੰਦਰ, ਸਾਡੇ ਸਰੀਰ ਦੇ ਵਿੱਚ ਐਨਰਜੀ ਕੰਮ ਕਰਦੀ ਹੈ, ਉਹ ਪੂਰੇ ਬ੍ਰਹਿਮੰਡ ਦੇ ਵਿੱਚ ਐਨਰਜੀ ਕੰਮ ਕਰਦੀ ਹੈ। ਵਿਗਿਆਨ ਵੀ ਇਸ ਚੀਜ਼ ਨੂੰ ਪ੍ਰਤੱਖ ਤੌਰ ਤੇ, ਸੰਪੂਰਨ ਤੌਰ ਤੇ ਮੰਨਦਾ ਹੈ ਕਿ ਜਿੰਨਾ ਬ੍ਰਹਿਮੰਡ ਬਾਹਰ ਹੈ, ਉਨਾ ਹੀ ਸਾਡੇ ਸਰੀਰ ਦੇ ਅੰਦਰ ਹੈ। ਜੋ ਗ੍ਰੰਥੀਆਂ, ਜਿਸ ਤਰ੍ਹਾਂ ਦਾ ਢਾਂਚਾ ਸਾਡੇ ਸਰੀਰ ਦੇ ਵਿੱਚ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦੀ ਕੋਸ਼ਿਕਾਵਾਂ ਸਾਡੇ ਸਰੀਰ ਦੇ ਵਿੱਚ ਬਣੀਆਂ ਹੋਈਆਂ, ਜਿਸ ਤਰ੍ਹਾਂ ਸਾਡੇ ਬ੍ਰੇਨ ਦਾ ਸਟਰਕਚਰ ਬਣਿਆ, ਜਿਸ ਤਰ੍ਹਾਂ ਸਾਡੇ ਪੁਤਲੀਆਂ ਦਾ ਸਟਰਕਚਰ ਬਣਿਆ, ਉਸੇ ਤਰ੍ਹਾਂ ਦਾ ਸਟਰਕਚਰ ਬ੍ਰਹਿਮੰਡ ਦੇ ਵਿੱਚ ਕੁਝ ਗ੍ਰਹਿ, ਗਲੈਕਸੀਆਂ, ਬਹੁਤ ਸਾਰੇ ਨਬੋਲਾ ਵਗੈਰਾ ਦੇ ਕੋਸਮੈਟਿਕ ਕੋਸਮੈਟਿਕ ਐਨਰਜੀ ਦੇ ਰੂਪ ਵਿੱਚ ਬ੍ਰਹਿਮੰਡ ਦੇ ਵਿੱਚ ਪਹਿਲਾਂ ਤੋਂ ਮੌਜੂਦ ਹੈ। ਜਦੋਂ ਤੁਸੀਂ ਧਿਆਨ ਦੀਆਂ ਗਹਿਰਾਈਆਂ ਦੇ ਵਿੱਚ ਉਤਰੋਗੇ ਤਾਂ ਵਿਗਿਆਨ ਨੇ ਹੁਣ ਤੱਕ ਜੋ ਖੋਜਿਆ ਹੈ, ਉਹਨਾਂ ਚੀਜ਼ਾਂ ਨੂੰ ਸਮਝਣ ਦੇ ਵਿੱਚ ਤੁਹਾਨੂੰ ਆਸਾਨੀ ਹੋਵੇਗੀ। ਉਸ ਵਿੱਚ ਕੋਈ ਵੀ ਅਧਕਥਨੀ ਨਹੀਂ, ਕੋਈ ਝੂਠ ਨਹੀਂ ਹੈ। ਜੋ ਹੁਣ ਤੱਕ ਅਸੀਂ ਜਾਣਦੇ ਹਾਂ, ਅਸੀਂ ਪਹਿਚਾਣਦੇ ਹਾਂ, ਅਸੀਂ ਹੁਣ ਤੱਕ ਸਮਝਦੇ ਆ ਰਹੇ ਹਾਂ। ਅਸੀਂ ਇਕੱਲੇ ਧਰਮ ਦੇ ਬਾਰੇ ਨਹੀਂ ਪੜ੍ਹਿਆ, ਅਸੀਂ ਇਕੱਲੇ ਧਰਮ ਦਾ ਪੱਖ ਨਹੀਂ ਲੈ ਕੇ ਚੱਲੇ, ਅਸੀਂ ਵਿਗਿਆਨ ਨੂੰ ਨਾਲ ਲੈ ਕੇ ਕਿਉਂ ਚੱਲੇ? ਅਸੀਂ ਕੋਸ਼ਿਸ਼ ਕੀਤੀ ਵਿਗਿਆਨ ਕੀ ਕਹਿੰਦਾ ਤੇ ਧਰਮ ਕੀ ਕਹਿੰਦਾ। ਜਦੋਂ ਅਸੀਂ ਦੋਨਾਂ ਦੀਆਂ ਕਿਤਾਬਾਂ ਪੜ੍ਹੀਆਂ, ਧਰਮ ਦੇ ਗ੍ਰੰਥ ਪੜ੍ਹੇ ਤੇ ਵਿਗਿਆਨ ਦੇ ਗ੍ਰੰਥ, ਵਿਗਿਆਨ ਦੇ ਗ੍ਰੰਥ ਬਾਅਦ ਵਿਗਿਆਨ ਦੀ ਕਿਤਾਬਾਂ ਪੜ੍ਹੀਆਂ, ਵੱਡੇ ਵੱਡੇ ਵਿਗਿਆਨੀਆਂ ਨੂੰ ਪੜ੍ਹਿਆ, ਜਾਣਿਆ, ਸਮਝਿਆ, ਤਾਂ ਇੱਕੋ ਖੋਜ ਨਿਕਲ ਕੇ ਸਾਹਮਣੇ ਆਈ ਜੋ ਹੁਣ ਤੱਕ ਦੇ ਵੱਡੇ ਵੱਡੇ ਵਿਗਿਆਨੀ ਹੋਏ ਹਨ। ਆਇਨਸਟਾਈਨ ਹੋਇਆ ਹੈ, ਮੈਰੀ ਕਿਊਰੀ ਹੋਈ ਹੈ, ਇੱਕ ਦੋ ਵਿਗਿਆਨੀ ਨੂੰ ਛੱਡ ਕੇ ਹੋਰ ਬਹੁਤ ਸਾਰੇ ਵਿਗਿਆਨੀ ਯੂਰਪ ਦੇ ਵਿਗਿਆਨੀ ਹੋਏ ਹਨ। ਕਿਉਂਕਿ ਸਾਡਾ ਜੋ ਵਿਗਿਆਨ ਹੈ ਭਾਰਤ ਦਾ, ਉਸ ਵਿਗਿਆਨ ਨੂੰ ਤਾਂ ਅਸੀਂ ਨਕਾਰਦੇ ਹਾਂ। ਕਿਉਂ ਨਕਾਰਦੇ? ਕਿਉਂਕਿ ਸਾਨੂੰ ਆਪਦੀ ਚੀਜ਼ ਤੇ ਭਰੋਸਾ ਨਹੀਂ। ਉਹਨਾਂ ਨੇ ਸਾਡੇ ਗ੍ਰੰਥਾਂ ਤੋਂ ਚੀਜ਼ਾਂ ਨੂੰ ਖੋਜਿਆ। ਸੋ ਜਿਵੇਂ ਜਿਵੇਂ ਉਹਨਾਂ ਵਿਗਿਆਨ ਉਹਨਾਂ ਉਸ ਵਿਗਿਆਨ ਨੂੰ ਮੈਂ ਪੜ੍ਹਿਆ, ਉਹਨਾਂ ਵਿਗਿਆਨੀਆਂ ਨੂੰ ਪੜ੍ਹਿਆ ਮੈਂ, ਚਾਹੇ ਉਹ ਟੈਸਲਾ, ਟੈਸਲਾ ਤਾਂ ਬਹੁਤ ਹੀ ਜ਼ਿਆਦਾ ਅਧਿਆਤਮਿਕ ਬੰਦਾ ਇਨਸਾਨ ਸੀਗਾ ਜਿਸਨੇ ਬਿਜਲੀ ਦੀ ਖੋਜ ਕੀਤੀ ਆ, ਵਾਇਰਲੈਸ ਬਿਜਲੀ ਦੀ ਖੋਜ ਜਿਸਨੇ ਟੈਸਲਾ ਨੇ ਕੀਤੀ ਆ। ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਨਾ ਵੀ ਵਾਇਰਲੈਸ ਚਾਰਜਰ ਆ ਗਏ ਆ, ਵਾਇਰਲੈਸ ਦਾ ਹੁਣ ਬਿਜਲੀ ਸਪਲਾਈ, ਬਹੁਤ ਸਾਰੀਆਂ ਖੋਜਾਂ ਚੱਲ ਰਹੀਆਂ ਹੈਗੀਆਂ। ਟੈਸਲਾ ਪੂਰਾ ਤੌਰ ਤੇ ਅੰਕ ਵਿਗਿਆਨ ਨੂੰ ਮੰਨਦਾ ਸੀਗਾ, ਟੈਸਲਾ ਪਰਮਾਤਮਾ ਦੀ ਉਸ ਊਰਜਾ ਨੂੰ ਮੰਨਦਾ। ਟੈਸਲਾ ਬਹੁਤ ਹੀ ਜ਼ਿਆਦਾ ਕੱਟੜ ਧਾਰਮਿਕ ਇਨਸਾਨ ਸੀਗਾ। ਸੋ ਉਸ ਇਨਸਾਨ ਦੇ ਬਾਰੇ ਜਦੋਂ ਮੈਂ ਪੜ੍ਹਨਾ ਪੜ੍ਹਨ ਦੀ ਕੋਸ਼ਿਸ਼ ਕੀਤੀ, ਜਦੋਂ ਸਮਝਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਉਸ ਬਾਰੇ ਬਹੁਤ ਕੁਝ ਜਾਣਨ ਨੂੰ ਮਿਲਿਆ। ਕਿਉਂਕਿ ਉਹ ਬੰਦੇ ਨੇ, ਤੁਸੀਂ ਇੱਥੇ ਇੱਕ ਬੁੱਕ ਹੈ ਪ੍ਰੋਜੈਕਟ ਤਿੰਨ ਸੌ ਉਣਾਸੀ, ਪ੍ਰੋਜੈਕਟ ਤਿੰਨ ਸੌ ਉਣਾਸੀ, ਇਹ ਤੁਸੀਂ ਬੁੱਕ ਤੁਸੀਂ ਪੜ੍ਹ ਕੇ ਦੇਖੋ, ਟੈਸਲਾ ਉਸ ਵਿੱਚ ਕੀ ਕਹਿੰਦਾ ਹੈ, ਅੰਕ ਵਿਗਿਆਨ ਬਾਰੇ ਕੀ ਕਹਿੰਦਾ ਹੈ, ਅਧਿਆਤਮਿਕਤਾ ਬਾਰੇ ਕੀ ਕਹਿੰਦਾ ਹੈ। ਉਹ ਅੰਕਾਂ ਦੀ ਗਣਨਾ ਉੱਤੇ ਬਹੁਤ ਭਰੋਸਾ ਕਰਦਾ ਸੀਗਾ। ਸੋ ਉਹ ਇਹ ਉਸ ਇਸ ਤਰ੍ਹਾਂ ਦੇ ਵਿਗਿਆਨੀ ਨੂੰ ਤੁਸੀਂ ਕੀ ਕਹੋਗੇ? ਐਡੀ ਐਡੀਆਂ ਖੋਜਾਂ ਉਸਨੇ ਇਸ ਸੰਸਾਰ ਨੂੰ ਦਿੱਤੀਆਂ ਹੈਗੀਆਂ, ਉਸਨੇ ਵਾਇਰਲੈਸ ਬਿਜਲੀ ਦੀ ਖੋਜ ਉਸਨੇ ਕੀਤੀ। ਉਹ ਇਨਸਾਨ ਬਾਰੇ ਤੁਸੀਂ ਕੀ ਗੱਲ ਕਰੋਗੇ?
ਸੋ ਉਸ ਇਨਸਾਨ ਨੂੰ ਸਮਝਣ ਦੇ ਲਈ ਜਾਣਾ ਇੱਕ ਵਿਗਿਆਨਿਕ ਤਰੀਕਾ ਹੁੰਦਾ, ਹਰੇਕ ਚੀਜ਼ ਨੂੰ ਸਮਝਣ ਦਾ ਇੱਕ ਤਰੀਕਾ ਹੁੰਦਾ। ਅਸੀਂ ਵਿਗਿਆਨ ਨੂੰ ਨਹੀਂ ਭੰਡ ਸਕਦੇ, ਧਰਮ ਨੂੰ ਨਹੀਂ ਭੰਡ ਸਕਦੇ। ਹੁਣ ਉਸ ਤੋਂ ਬਾਅਦ ਆਪਾਂ ਜੇ ਕਹਿ ਦਈਏ ਤਾਂ ਮਨੁੱਖੀ ਤਰੱਕੀ ਦੀ ਗੱਲ ਕਰੀਏ ਤਾਂ ਸਾਡੇ ਜੋ ਧਾਰਮਿਕ ਗ੍ਰੰਥ ਹਨ ਉਹ ਅਲੱਗ-ਅਲੱਗ ਜਾਨਵਰਾਂ ਦੇ ਵੇਸ਼ਭੂਸ਼ਾ ਦੀ ਗੱਲ ਕਰਦੇ ਹਨ। ਫਲਾਨਾ ਕੋਈ ਰਾਖਸ਼ ਉਹ ਇਸ ਤਰ੍ਹਾਂ ਜਾਨਵਰ ਦਾ ਸੀ, ਆਹ ਫਲਾਨਾ ਦੇਵਤਾ ਇਸ ਤਰ੍ਹਾਂ ਦੇ ਜਾਨਵਰ ਦਾ ਮੁੱਖ ਸੀਗਾ। ਇਸ ਤਰ੍ਹਾਂ ਦੇ ਕਰਕੇ ਉਹ ਬਹੁਤ ਸਾਰੇ ਸਾਡੇ ਧਾਰਮਿਕ ਜੋ ਕਥਾਵਾਂ ਆਉਂਦੀਆਂ ਹਨ, ਜਿਸ ਨੂੰ ਅਸੀਂ ਮਿਥਿਹਾਸ ਵੀ ਬੋਲਦੇ ਹਾਂ, ਪਰ ਉਸ ਵੀ ਉਸ ਨੂੰ ਨਕਾਰਿਆ ਵੀ ਨਹੀਂ ਜਾ ਸਕਦਾ ਤੇ ਉਸਨੂੰ ਮਿਥਿਹਾਸ ਤੋਂ ਭਾਵ ਹੁੰਦਾ ਨਕਾਰਿਆ ਵੀ ਨਹੀਂ ਜਾ ਸਕਦਾ, ਉਸਨੂੰ ਤੇ ਮੰਨਿਆ ਵੀ ਨਹੀਂ ਜਾ ਸਕਦਾ। ਸੋ ਆਪਾਂ ਗੱਲ ਕਰਦੇ ਜਦੋਂ ਆਪਾਂ ਮਨੁੱਖੀ ਤਰੱਕੀ ਦੀ ਗੱਲ ਕਰੀਏ ਤਾਂ ਇਸ ਦੇ ਬਾਰੇ ਜੋ ਵੀ ਹੁਣ ਤੱਕ ਦੀਆਂ ਖੋਜਾਂ ਹੋਈਆਂ ਤੇ ਉਹਨਾਂ ਖੋਜਾਂ ਦੇ ਵਿੱਚ ਤੁਸੀਂ ਦੇਖੋ ਕਿ ਜੋ ਮਨੁੱਖ ਦੇ ਜੀਨਸ ਨੇ, ਮਨੁੱਖ ਦੇ ਜੋ ਡੀ ਐਨ ਏ ਆ, ਉਹ ਅਲੱਗ-ਅਲੱਗ ਜਾਨਵਰਾਂ ਦੇ ਵਿੱਚ ਨਾਲ ਮੇਲ ਮੇਲ ਜੋਲ ਖਾਂਦਾ, ਅਲੱਗ-ਅਲੱਗ ਮਨੁੱਖਾਂ ਦਾ ਅਲੱਗ-ਅਲੱਗ ਜਾਨਵਰਾਂ ਦੇ ਨਾਲ ਡੀ ਐਨ ਏ ਮੈਚ ਕਰਦਾ ਹੈਗਾ। ਸੋ ਇਸ ਨਾਲ ਸੰਬੰਧਿਤ ਬਹੁਤ ਸਾਰੀਆਂ ਖੋਜਾਂ ਹੁਣ ਤੱਕ ਹੋਈਆਂ ਹਨ। ਸੋ ਆਪਾਂ ਜਦੋਂ ਵੀ ਕਿਤੇ ਵਿਗਿਆਨ ਦੀ ਗੱਲ ਕਰੀਏ ਜਾਂ ਧਰਮ ਦੀ ਗੱਲ ਕਰੀਏ ਤਾਂ ਪਹਿਲਾਂ ਵਿਗਿਆਨ ਨੂੰ ਵੀ ਪੜ੍ਹ ਲੈਣਾ, ਧਰਮ ਨੂੰ ਵੀ ਪੜ੍ਹ ਲੈਣਾ, ਕਿਉਂਕਿ ਵਿਗਿਆਨ ਨੇ ਕਦੇ ਵੀ ਧਰਮ ਨੂੰ ਨਹੀਂ ਭੰਡਿਆ, ਵਿਗਿਆਨ ਨੇ ਕਦੇ ਕਿਹਾ ਹੀ ਨਹੀਂ ਰੱਬ ਨਹੀਂ ਹੈ, ਕਿਉਂਕਿ ਵਿਗਿਆਨ ਸਿਰਫ ਖੋਜ ਦੇ ਨਾਲ ਸੰਬੰਧਿਤ ਗੱਲ ਕਰਦਾ। ਵਿਗਿਆਨ ਨੇ ਕੀ ਲੈਣਾ ਰੱਬ ਹੈ ਜਾਂ ਨਹੀਂ ਹੈ, ਸੋ ਉਹ ਇਸ ਕਨਸੈਪਟ ਤੋਂ ਉਹਨਾਂ ਲੈਣਾ ਕੀ ਹੈ। ਪਰ ਅਸੀਂ ਜੋ ਬਹਿਸ ਕਰਦੇ, ਅਸੀਂ ਮੂਰਖਾਂ ਵਾਲੀ ਬਹਿਸ ਕਰਦੇ, ਕਿਉਂਕਿ ਅਸੀਂ ਪੜ੍ਹਨਾ ਨਹੀਂ, ਅਸੀਂ ਖੋਜ ਨਹੀਂ ਕਰਨੀ। ਹੁਣ ਤੱਕ ਜੋ ਵੀ ਅਸੀਂ ਪੜ੍ਹਿਆ, ਜੋ ਅਸੀਂ ਖੋਜਣ ਦੀ ਕੋਸ਼ਿਸ਼ ਕੀਤੀ ਆ ਵਿਗਿਆਨ ਤੇ ਧਰਮ ਦੇ ਨਾਲ ਸੰਬੰਧਿਤ, ਤੇ ਸਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਸਾਨੂੰ ਮਿਲ ਗਏ ਆ। ਤੇ ਜੇਕਰ ਤੁਸੀਂ ਵੀ ਵਿਗਿਆਨ ਤੇ ਧਰਮ ਦੇ ਨਾਲ ਸੰਬੰਧਿਤ ਪੜ੍ਹਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਨੂੰ ਤੁਹਾਨੂੰ ਵੀ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਐਵੇਂ ਸੁਣੀਆਂ ਸੁਣਾਈਆਂ ਮਨ ਘੜਤ ਗੱਲਾਂ ਦੇ ਉੱਤੇ ਯਕੀਨ ਨਹੀਂ ਕਰਨਾ। ਜੇ ਕੋਈ ਵਿਗਿਆਨ ਨੂੰ ਪੜ੍ਹਦਾ ਹੈ, ਜੇ ਕੋਈ ਧਰਮ ਨੂੰ ਪੜ੍ਹਦਾ ਹੈ, ਪਹਿਲਾਂ ਆਪ ਕਿਤਾਬਾਂ ਚੱਕੋ, ਪੜ੍ਹੋ, ਗ੍ਰੰਥਾਂ ਨੂੰ ਪੜ੍ਹੋ, ਵਿਗਿਆਨਿਕ ਕਿਤਾਬਾਂ ਨੂੰ ਪੜ੍ਹੋ, ਫਿਰ ਤੁਹਾਨੂੰ ਸਮਝ ਲੱਗੇਗੀ ਕਿ ਵਿਗਿਆਨ ਕੀ ਕਹਿੰਦਾ ਤੇ ਧਰਮ ਕੀ ਕਹਿੰਦਾ ਹੈ। ਸੋ ਦੋਨੇ ਹੀ ਇੱਕੋ ਸਿੱਕੇ ਦੇ ਪਹਿਲੂ ਹਨ ਤੇ ਦੋਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।